ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਜੀ ਉਹਨਾਂ ਦੇ ਘਰ ਦੇ ਪਸ਼ੂ ਆ ਜਿਹੜੇ, ਤੇ ਅੱਜ ਇੱਕ ਆ ਕੱਟਾ ਹੀ ਵੀਰ ਜੀ ਉਹਨਾਂ ਨੇ ਇਕੱਲਾ ਵਿਕਾਊ ਕੀਤਾ ਬਸ, ਬਾਕੀ ਪਸ਼ੂ ਘਰ ਦੇ ਜਿਹੜੇ ਘਰ ਵਾਸਤੇ ਹੀ ਰੱਖੇ ਆ। ਆਹ ਝੋਟਾ ਜਿਹੜਾ ਵੀਰ ਜੀ ਉਹਨਾਂ ਨੇ ਘਰੇ ਹੀ ਪਾਲਿਆ ਵਾ, ਤੇ ਇਹਦੇ ਬਾਰੇ ਆਪਾਂ ਤੁਹਾਨੂੰ ਦੱਸਣਾ ਵਾ। ਇਸੇ ਮੱਝ ਦਾ ਕੱਟਾ ਵਾ ਜਿਹੜਾ ਆਵਲੀ ਖਲੋਤੀ ਆ, ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਵੀਰ ਜੀ, ਚੜ੍ਹਦੀ ਕਲਾ ਜੀ।
ਤੇ ਘਰ ਦੇ ਪਸ਼ੂ ਵੀਰ ਜੀ ਫਿਰ ਆਪਣੇ?
ਹਾਂਜੀ ਵੀਰ ਜੀ, ਘਰ ਦੇ।
ਠੀਕ ਹੈ, ਨਾਮ ਦੱਸ ਦੇ ਕਰੀ ਆਪਣਾ।
ਤੇ ਮੇਰਾ ਨਾਮ ਇੰਦਰਪਾਲ ਹੈ ਜੀ।
ਹਾਂਜੀ।
ਤੇ ਇੱਥੋਂ ਕੌਂਸਲਰ ਹਾਂ ਜੀ ਮੈਂ, ਵਾਰਡ ਨੰਬਰ ਅੱਠ ਤੋਂ ਪਹਿਲਾਂ ਰਿਹਾ ਜੀ।
ਅੱਛਾ ਅੱਛਾ, ਮੌਕੇ ਕੌਂਸਲਰ ਜੀ ਹੈ ਤੁਸੀਂ।
ਹਾਂਜੀ ਹਾਂਜੀ, ਮੌਕੇ ਤੇ ਨਹੀਂ, ਪਹਿਲਾਂ ਸੀਗੇ ਜੀ, ਹੁਣ ਹੁਣ ਨਹੀਂ।
ਅੱਛਾ, ਠੀਕ ਆ। ਤੇ ਹਾਂਜੀ ਹਾਂਜੀ,
ਇਹ ਆਪਣੇ ਘਰ ਦੀ ਮੱਝ ਸੀ, ਉਹਨੂੰ ਏ ਬੀ ਐਸ ਰੇਡੋ ਦਾ ਟੀਕਾ ਲਵਾਇਆ ਸੀਗਾ ਜੀ।
ਠੀਕ ਆ।
ਆਹ ਕੱਟੀ ਹੋਈ ਸੀ ਜੀ ਮੱਝ।
ਅੱਛਾ,
ਇਹਦਾ ਟੀਕਾ ਇਹਨੂੰ ਭਰਾਇਆ ਸੀਗਾ ਬਾਅਦ ਵਿੱਚ ਜੀ ਨਵਾਬ ਦਾ।
ਨਵਾਬ ਦਾ, ਠੀਕ ਆ।
ਨਵਾਬ, ਹਾਂਜੀ। ਉਹ ਫਿਰ ਨਵਾਬ ਦਾ ਇਹ ਜਿਹੜਾ ਕੱਟਾ ਹੈ ਪਹਿਲੇ ਸੂਏ ਦਾ ਮੱਝ ਦਾ, ਇਸੇ ਮੱਝ ਦਾ ਪਹਿਲੇ ਸੂਏ, ਹਾਂਜੀ, ਨਵਾਬ ਦਾ।
ਅੱਛਾ, ਇਸੇ ਮੱਝ ਦਾ ਪਹਿਲੇ ਸੂਏ ਦਾ ਕੱਟਾ ਵਾ ਨਵਾਬ ਦਾ, ਨਵਾਬ ਦੇ ਟੀਕੇ ਦਾ ਜਿਹੜਾ ਕੱਟਾ ਵਾ ਜਿਹੜੇ ਆ ਪਹਿਲੇ ਸੂਏ ਦਾ, ਤੇ ਮੱਝ ਵੀ ਜਿਹੜੀ ਆਪ ਏ ਬੀ ਐਸ ਦੇ ਰੇਡੂ ਦੇ ਟੀਕੇ ਦੀ ਆ ਜਿਹੜੀ, ਤੇ ਚੰਗੇ ਕੱਦ ਕਾਠ ਵਾਲੀ ਆ।
ਹਾਂਜੀ, ਰੇਡੂ ਦੀ ਧੀ ਹੈ ਜੀ, ਰੇਡੂ ਦੀ, ਹਾਂਜੀ, ਟੀਕੇ ਦੀ।
ਤੇ ਅਜੇ ਕੱਟੇ ਦੀ ਵੀ ਉਮਰ ਜਿਹੜੀ ਆ ਕਿੰਨੀ ਕੁ ਹੋ ਗਈ ਇਹਦੀ ਉਮਰ?
ਇਹ ਵੀ ਜੀ ਦੋ ਸਾਲ ਤੇ ਦੋ ਢਾਈ ਮਹੀਨੇ ਦਾ ਹੈ ਜੀ ਇਸ ਟਾਈਮ ਤੇ।
ਅੱਛਾ, ਠੀਕ ਆ।
ਹਾਂਜੀ, ਇਹ ਪਹਿਲੇ ਸੂਏ ਆਹ ਕੱਟਾ ਦਿੱਤਾ ਇਹਨੇ ਮੱਝ ਨੇ, ਦੂਜੇ ਸੂਏ ਆਹ ਕੱਟੀ ਦਿੱਤੀ ਹੈ ਜੀ।
ਹਾਂਜੀ, ਦੂਸਰੇ ਸੂਏ ਦੀ ਆਹ ਕੱਟੀ ਆ ਜਿਹੜੀ।
ਇਹ ਹੈਗੀ ਹੈ ਜੀ ਮੋਦੀ ਦੀ ਜਿਹੜਾ, ਹਾਂਜੀ ਹਾਂਜੀ, ਬਕਾਊ ਕੱਟਾ ਜੀ।
ਅੱਛਾ, ਕੱਟੀ ਜਿਹੜੀ ਮੋਦੀ ਦੀ ਆ, ਸਿਰਫ ਉਹ ਕਾਊ ਜਿਹੜਾ ਕੱਲਾ ਕੱਟਾ ਹੀ ਆ।
ਜੀ
ਤੇ ਆਪਾਂ ਵੈਸੇ ਜਿਹੜੇ ਬਾਕੀਆਂ ਦੇ ਵੀ ਤੁਹਾਨੂੰ ਦੱਸਣ ਦੇ ਆ ਵੀ ਜਿਹੜੇ ਰਿਕਾਰਡ ਵਾਲੇ ਹੀ ਆ ਜਿਹੜੇ ਪਸ਼ੂ ਜਿਹੜੇ ਵੀਰ ਜੀ ਉਹਨਾਂ ਕੋਲ ਸਾਰੇ, ਤੇ ਕੱਟਾ ਵੀ ਜਿਹੜਾ ਸੋਹਣਾ ਰੀਝ ਨਾਲ ਪਾਲਿਆ ਵਾ, ਜੇ ਸਵਾ ਕੁ ਦੋ ਸਾਲ ਦੇ ਲਾਗੇ ਬੰਨੇ ਜਿਹੜੀ ਇਹਦੀ ਉਮਰ ਆ।
ਹਾਂਜੀ ਹਾਂਜੀ ਹਾਂਜੀ
ਤੇ ਵੀਰ ਜੀ ਜਿਹੜੀ ਇਹਦੀ ਮਾਂ ਆ ਕਿੰਨਾ ਕੁ ਦੁੱਧ ਕੱਢ ਦਿੰਦੀ ਆ?
ਹਾਂਜੀ। ਇਹ ਵੀ ਜੀ ਪੰਦਰਾਂ ਸੋਲਾਂ ਕਿਲੋ ਆਮ ਵੀ ਅਸੀਂ ਕਦੇ ਵੇਚਿਆ ਨਹੀਂ, ਪਰ ਘਰ ਦੇ ਵਿੱਚ ਇੰਨੇ ਵਧੀਆ ਦੁੱਧ ਹੈ ਜੀ, ਕਹਿਣ ਦਾ ਮਤਲਬ ਇਹਦਾ ਪੰਦਰਾਂ, ਹਾਂ, ਸੋਲਾਂ ਸਤਾਰਾਂ ਇੱਥੇ ਕਿਤੇ ਜੇ ਪੰਦਰਾਂ ਤੋਂ ਸਤਾਰਾਂ ਦੇ ਵਿੱਚ ਵਿੱਚ ਹੈ ਜੀ, ਵਿੱਚ ਹੈ ਜੀ।
ਅੱਛਾ ਅੱਛਾ, ਘਰੇ ਮੱਝ, ਘਰ ਵਾਸਤੇ ਹੀ ਆ ਮੱਝ ਇੱਕ। ਅੱਛਾ, ਪੰਦਰਾਂ ਸਤਾਰਾਂ ਦੇ ਵਿੱਚ ਜਿਹੜੀ ਇਹਦੀ ਮਾਂ ਜਿਹੜੀ ਵਿੱਚ ਰਹਿੰਦੀ ਆ ਦੁੱਧ ਦੇ।
ਜੀ ਜੀ
ਤੇ ਘਰ ਦੇ ਪਸ਼ੂ ਆ ਘਰ ਵਾਸਤੇ, ਇੱਕ ਗਾਂ ਜਰਸੀ ਵੀਰ ਜੀ ਹੁਣਾਂ ਨੇ ਰੱਖੀ ਆ ਤੇ ਇੱਕ ਮੱਝ ਆ ਜਿਹੜੀ।
ਹਾਂਜੀ
ਤੇ ਕਾਫੀ ਸੋਹਣਾ ਸ਼ੌਕੀਨ ਕੱਟਾ ਹੈ ਜਿਹੜਾ ਚੰਗੇ ਰਿਕਾਰਡ ਵਾਲਾ ਵਾ। ਜੇ ਕਿਸੇ ਵੀਰ ਨੇ ਘਰੇ ਰੱਖਣਾ, ਅਜੇ ਤੇ ਇਹਦਾ ਕੱਦ ਕਾਠ ਵਧੂਗਾ ਜੇ ਹੋਰ ਹਨਾ, ਜੇ ਕਿਸੇ ਵੀਰ ਨੇ
ਜੀ ਜੀ ਵਧੂਗਾ ਜੀ। ਅੱਜ ਤਾਂ ਸਵਾ ਦੋ ਸਾਲ ਤੋਂ ਵੀ ਇੱਕ ਹਿਸਾਬ ਸਵਾ ਦੋ ਸਾਲ ਦਾ ਤੁਸੀਂ ਲਾਓ ਜੀ, ਇਹ ਤਾਂ ਮਾਲੀ ਬੰਨਾ ਪੂਰਾ ਜੀ।
ਤੇ ਅਜੇ ਤੇ ਇਹਨੇ ਤਿਆਰ ਹੋਣਾ ਵਾ ਪੂਰਾ ਘਰੇ, ਜੇ ਕਿਸੇ ਵੀਰ ਨੇ ਸ਼ੌਂਕ ਨਾਲ ਰੱਖਣਾ ਵਾ ਉਹ ਵੀਰ ਵਾਸਤੇ ਚੰਗਾ ਵਾ, ਕਿਉਂਕਿ ਸਾਂਭ ਸੂੰਭ ਵੀ ਵੀਰ ਜੀ ਉਹਨਾਂ ਨੇ ਚੰਗੀ ਕੀਤੀ ਆ ਇਹਦੀ।
ਹਾਂਜੀ।
ਤੋਰੋ ਹਾਂ ਇੱਕ ਵਾਰੀ ਤੋਰ ਕੇ ਵਿਖਾ ਦਈਏ ਫਿਰ। ਬਾਕੀ ਮੱਝ ਦਾ ਵੀ ਸਟਰਕਚਰ ਚੰਗਾ ਵਾ, ਜਿਹੜੀ ਮੱਝ ਦਾ ਇਹ ਕੱਟਾ ਵਾ, ਮੱਝ ਵੀ ਨਾਲ ਹੀ ਵੱਜੀ ਆ। ਪੂਰਾ ਅੱਗੇ ਘੁਮਾ ਲਿਆ ਵਾ, ਇੱਕ ਵਾਰੀ ਚੰਗੀ ਤਰ੍ਹਾਂ ਤੋਰ ਇਹਦੀ ਦਿਖਾ ਦਈਏ ਆਪਾਂ।
ਠੀਕ ਹੈ ਜੀ, ਘੁਮਾ ਦਿਓ ਜੀ। ਲੈ ਜਾ ਵੀਰ ਜੀ ਘੁਮਾ ਕੇ ਇਹਨਾਂ। ਠੀਕ ਹੈ, ਬਾਕੀ ਸਿੰਗ ਵੀ ਬਿਲਕੁਲ ਪ੍ਰੋਪਰ ਜਿਹੜਾ ਇਹਨੇ ਮੋੜ ਲਿਆ ਵਾ। ਤੇ ਪਿੱਠ ਪੁੜੇ ਆਪਾਂ ਦੇਖ ਸਕਦੇ ਹਾਂ, ਅਜੇ ਜਵਾਨ ਹੋਣਾ ਵਾ ਅਜੇ ਇਹਨੇ, ਅਜੇ ਤੇ ਉਮਰ ਜਿਹੜੀ ਇਹਦੀ ਕਾਫੀ ਘੱਟ ਹੀ ਆ। ਦੰਦ ਵੀ ਇਹਦੇ ਤੁਹਾਨੂੰ ਹੁਣੇ ਦਿਖਾ ਦਿੰਦੇ ਆਪਾਂ। ਬਾਕੀ ਜਦੋਂ ਪੂਰਾ ਜਵਾਨ ਹੋ ਗਿਆ, ਚੰਗਾ ਕੱਦ ਤਿਆਰ ਕਰਨਾ ਵਾ ਇਹਨੇ। ਹੁਣ ਵੀ ਜਿਹੜਾ ਆਮ ਮੱਝਾਂ ਨਾਲੋਂ ਉੱਚਾ ਹੀ ਆ ਜਿਹੜਾ, ਇਹਦੀ ਮਾਂ ਵੀ ਜਿਹੜੀ ਕਾਫੀ ਜਵਾਨ ਹੈ, ਉਹ ਤੋਂ ਵੀ ਉੱਚਾ ਹੀ ਆ ਜਿਹੜਾ ਹਲੇ। ਬਾਕੀ ਚੰਗਾ ਪਸ਼ੂ ਜਿਹੜਾ ਸਾਂਭਣ ਦਾ ਫਾਇਦਾ ਵਾ, ਚੰਗੀ ਚੀਜ਼ ਦੇ ਮੁੱਲ ਲਾਉਣ ਦਾ ਫਾਇਦਾ ਵਾ। ਦੰਦ ਇਹਦੇ ਦਿਖਾ ਦਈਏ ਕਰੀ ਵੀਰ ਜੀ। ਹਾਂ, ਦੇਖ ਸਕਦੇ ਜੀ, ਅਜੇ ਖੀਰਾ ਹੀ ਆ ਜਿਹੜਾ ਕੱਟਾ ਇਹ ਵਾਲਾ। ਹਾਂ, ਦੇਖ ਸਕਦੇ ਜੀ, ਕੋਈ ਦੰਦ ਨਹੀਂ ਤੋੜਿਆ ਇਹਨੇ। ਇਹ ਦੋ ਦੰਦ ਹੋਣਾ, ਫਿਰ ਇਹਨੇ ਚਾਰ ਦੰਦ ਹੋਣਾ ਵਾ ਤੇ ਅਜੇ ਜਵਾਨ ਹੋਣਾ ਵਾ। ਤੇ ਆਪੇ ਕੋਈ ਵੀਰ ਸਮਝ ਲੈ ਵੀ ਕਿੱਥੇ ਤੱਕ ਇਹ ਜਾਊਗਾ। ਤੇ ਚੰਗੇ ਰਿਕਾਰਡ ਵਾਲਾ ਕੱਟਾ, ਜਿਹੜੇ ਵੀਰ ਨੂੰ ਸ਼ੌਂਕ ਹੁੰਦਾ ਵੇ ਕਿ ਘਰੇ ਸੋਹਣਾ ਕੱਟਾ ਰੱਖਿਆ ਹੋਵੇ, ਤੇ ਉਹਨਾਂ ਵੀਰਾਂ ਦੀ ਡਿਮਾਂਡ ਅੱਜ ਪੂਰੀ ਹੋਣੀ ਹੈ, ਕਿਉਂਕਿ ਚੰਗੇ ਕੱਟੇ ਨੇ ਵੀਡੀਓ ਜਿਹੜੀਆਂ ਘੱਟ ਪੈਂਦੀਆਂ ਵਾ। ਅਕਸਰ ਕਈ ਵੀਰਾਂ ਨੂੰ ਹੁੰਦਾ ਵੀ ਅਸੀਂ ਕੱਟਾ ਸੋਹਣਾ ਘਰੇ ਰੱਖਿਆ ਹੋਵੇ। ਤੇ ਮੁੱਲ ਵੀ ਇਹਦਾ ਹੁਣ ਫਿਰ ਪੁੱਛ ਲੈਂਦੇ ਆਪਾਂ ਵੀਰ ਜੀ ਉਹਨਾਂ ਤੋਂ ਕੀ ਮੁੱਲ ਵੀਰ ਜੀ ਫਿਰ ਕਿੰਨਾ ਕੁ ਰੱਖਣਾ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਦੇਣ ਲੈਣ ਵਾਲੀ ਗੱਲ ਕਰਨੀ ਹੈ।
ਹਾਂਜੀ,
ਇਹਦਾ ਪਚਵੰਜਾ ਹਜ਼ਾਰ ਰੁਪਈਆ ਵੀਰ ਜੀ।
ਅੱਛਾ, ਪਚਵੰਜਾ ਹਜ਼ਾਰ ਇਹਦਾ ਮੁੱਲ ਆ।
ਜੀ ਭਾਜੀ।
ਬਾਕੀ ਵਿੱਚੋਂ ਮਾਨਤਾਨ ਮੌਕੇ ਤੇ ਕਰ ਦੇਣਾ ਹੈ।
ਉਹ ਕਰ ਦਾਂਗੇ, ਕੋਈ ਨਹੀਂ, ਕੋਈ ਵੀਰ ਭਰਾ ਕਰ ਦਾਂਗੇ।
ਠੀਕ ਹੈ, ਛੋਟ ਛੋਟ ਛਾਟ ਮੌਕੇ ਤੇ ਹੋ ਜਾਊਗੀ। ਬਾਕੀ ਕੋਈ ਵੀਰ ਫੋਨ ਲਾਵੇ ਇੱਕ ਵਾਰੀ ਜ਼ਰੂਰ, ਮਾਨਤਾਨ ਜਿਹੜਾ ਮੌਕੇ ਤੇ ਪਚਵੰਜਾ ਹਜ਼ਾਰ ਚੋਂ ਕਹਿੰਦੇ ਕੀ ਕਰ ਦਿਆਂਗੇ।
ਹਾਂਜੀ ਹਾਂਜੀ। ਹਾਂਜੀ।
ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ, ਕਿਉਂਕਿ ਚੰਗੇ ਕੱਦ ਕਾਠ ਵਾਲਾ ਵਾ ਜਿਹੜਾ ਕੱਟਾ ਹੁਣ ਤੋਂ ਹੀ, ਜੇ ਆਪਾਂ ਉਮਰ ਦੇ ਹਿਸਾਬ ਨਾਲ ਲਾਈਏ ਤੇ। ਬਾਕੀ ਕੋਈ ਵੀਰ ਆਪਣੀ ਸਮਝਣਾ, ਆਪਣਾ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।